15 ਲੱਖ 16 ਹਜ਼ਾਰ ਰੁਪਇਆ ਸਾਡੇ ਹੱਥ ਤੇ ਧਰੋ। ਨਹੀਂ ਬਾਈ, ਫਿਰ ਅਗਲਾ ਸਟੈਪ ਡੈੱਡ ਬੋਡੀ ਲੈ ਕੇ ਤੁਰਾਂਗੇ ਜਿੱਥੇ ਤੱਕ ਜਾਇਆ ਜਾਊ। ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਆ ਬਾਈ, ਤੁਸੀਂ ਸਾਰੇ ਏਕੇ ਦੇ ਨਾਲ ਲੜਦੇ ਹੋਗੇ। ਕਿਸਾਨ ਜਥੇਬੰਦੀਆਂ ਵੀ ਤਾਂ ਨੇ ਜੇਕਰ ਅੱਜ ਕਿਸਾਨ ਆਪਦੇ ਘਰਾਂ ਦੇ ਵਿੱਚ ਖੁਸ਼ ਆ, ਪਰ ਇਹ ਸਰਕਾਰਾਂ ਖੁਸ਼ ਨਹੀਂ ਰਹਿਣ ਦਿੰਦੀਆਂ ਸਾਨੂੰ। ਇਸ ਕਰਕੇ ਆ ਪਰਿਵਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ ਭਰਾਵੋ। ਮੈਂ ਬੇਸ਼ੱਕ ਮੇਰੀ ਜਿਹੜੀ ਜਥੇਬੰਦੀ ਆ, ਅਸੀਂ ਧੂਰੀ ਬਲਾਕ ਦੇ ਵਿੱਚੋਂ, ਮੈਂ ਸੀਨੀਅਰ ਮੀਤ ਪ੍ਰਧਾਨ ਆ ਧੂਰੀ ਬਲਾਕ ਦਾ, ਜਥੇਬੰਦੀ ਸਾਡੀ ਆ ਰਹੀ ਆ। ਇਹਨਾਂ ਨੂੰ ਵੀ ਇਹ ਹੈਗਾ ਵੀ ਕਿਤੇ ਅੱਜ ਆ ਪਰੇਡ ਤਾਂ ਕਰਨ ਆ ਗਏ ਨੇ ਇੱਥੇ। ਇਹ 15 ਅਗਸਤ ਤੱਕ ਕਹਿੰਦੇ ਦੇਸ਼ ਆਜ਼ਾਦ ਹੈ। ਕੀ ਗੱਲ ਐਸਐਸਪੀ ਸਾਹਿਬ ਨੂੰ ਆ ਦਿਸਿਆ ਨਹੀਂ ਵੀ ਜਿਹੜੇ ਕੱਲ ਦੇ ਲੋਕ ਇੱਥੇ ਭੁੱਖੇ ਭਾਣੇ ਇੱਕ ਲੱਤ ਤੇ ਬੈਠੇ ਨੇ, ਪਰਿਵਾਰ ਨੂੰ ਕਿਉਂ ਨਹੀਂ ਇਨਸਾਫ ਦਵਾਇਆ ਜਾਂਦਾ? ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੁਣ ਤੱਕ ਰਾਤ ਨੂੰ ਫੜ ਕੇ ਅਰੈਸਟ ਕਿਉਂ ਨਹੀਂ ਕੀਤਾ? ਕੌਣ ਜਵਾਬ ਦਊ ਇਹਨਾਂ ਗੱਲਾਂ ਦਾ? ਕੀ ਡਿਪਟੀ ਸਾਹਿਬ ਦੱਸਣਗੇ ਵੀ ਜੇ ਤੁਸੀਂ ਕੱਲ FIR ਕੱਟੀ ਆ ਬਾਈ, ਰਾਤ ਤੱਕ ਤੁਸੀਂ ਕੀ ਕੀਤਾ, ਕਿੱਥੇ ਕਿੱਥੇ ਤੁਸੀਂ ਨੇ ਕਾਰਵਾਈਆਂ ਕੀਤੀਆਂ ਨੇਗੀਆਂ? ਦਿਖਾਓ ਸਾਨੂੰ ਬੰਦੇ ਕਿੱਥੇ ਨੇ, ਪਰਿਵਾਰ ਨੂੰ ਇਨਸਾਫ ਤਾਂ ਮਿਲੇ। ਉੱਤੋਂ ਕਹਿੰਦੇ ਕਦੇ ਲੱਖ ਲੈ ਲਓ, ਕਦੇ 2 ਲੱਖ ਲੈ ਲਓ। ਬਾਈ, ਖਿਲਵਾੜ ਕੀਤਾ ਜਾ ਰਿਹਾ ਸਾਡੇ ਨਾਲ, ਸਾਡੇ ਬੱਚਿਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਕੀ ਅਸੀਂ ਉਸ ਕਮਾਈ ਦੇ ਵਿੱਚੋਂ ਲੱਖ ਰੁਪਈਆ ਲੈ ਕੇ ਘਰਾਂ 'ਚ ਵੜ ਜਾਂਗੇ ਯਾਰ? ਅਸੀਂ ਤਾਂ ਆਪਦੀ ਕਿਰਤ ਦਾ ਪੈਸਾ ਮੰਗਦੇ ਹਾਂ, ਦਰਸ਼ਨ ਸਿੰਘ ਦੀ ਖੂਨ ਪਸੀਨੇ ਦੀ ਕਮਾਈ ਮੰਗਦੇ ਹਾਂ ਵੀ ਸਾਡਾ ਹੱਕ ਦਿਓ ਬਾਈ। ਤੁਸੀਂ ਕਿਹੜੇ ਹਿਸਾਬ ਦੇ ਨਾਲ? ਠੀਕ ਹੈ ਤੁਹਾਡੇ ਕੋਲ ਪ੍ਰਾਪਰਟੀ ਆ, ਪਰ ਜਦੋਂ ਆ ਪ੍ਰਸ਼ਾਸਨ ਜਿਹੜਾ ਅੱਜ ਗੂੰਗਾ ਬੋਲਾ ਹੋਇਆ ਬੈਠਾ ਨਾ, ਜਦੋਂ ਅਗਲਾ ਪਲਾਨ ਦੇ ਕੇ ਚੂੜੀ ਕਸੀ, ਫਿਰ ਇਹਨਾਂ ਨੂੰ ਵੀ ਭਾਜੜਾਂ ਪੈਣੀ ਆ। ਇਸ ਕਰਕੇ ਸਾਡੇ ਸਾਰੇ ਸੂਝਵਾਨ ਆਗੂ ਬੈਠੇ ਨੇ, ਹੋਰ ਵੀ ਆ ਰਹੇ ਨੇ ਭਰਾਵੋ, ਪਰ ਪਰਿਵਾਰ ਨੂੰ, ਬੱਚਿਆਂ ਨੂੰ, ਅਸੀਂ ਬੱਚਿਆਂ ਕਰਕੇ ਕਹਿੰਦੇ ਆ ਬਾਈ, ਉਹ ਤੁਹਾਡੇ ਵੀ ਜਿਹੜੀ ਕੰਨਾਂ ਦੇ ਵਿੱਚ ਰੂੰ ਦਿੱਤੀ ਹੋਈ ਆ ਪ੍ਰਸ਼ਾਸਨ ਸਾਹਿਬ, ਉਸ ਨੂੰ ਕੱਢੋ, ਜਾਂ ਤਾਂ ਬੰਦੇ ਅਰੈਸਟ ਕਰੋ ਜਾਂ ਪਰਿਵਾਰ ਨੂੰ ਇਨਸਾਫ ਦਿਓ। ਓਨਾ ਚਿਰ ਅਸੀਂ ਕੋਈ ਡੈੱਡ ਬੋਡੀ ਦਾ ਅਸੀਂ ਸੰਸਕਾਰ ਨਹੀਂ ਕਰਾਂਗੇ, ਚਾਹੇ ਸਾਨੂੰ 2 ਦਿਨ ਹੋਰ ਲੱਗ ਲੈਣ ਯਾਰ। ਬੈਠੇ ਆ, ਡਟੇ ਆ, ਪਰਿਵਾਰ ਦੇ ਨਾਲ ਆ। ਜਿੰਨਾ ਚਿਰ ਕੋਈ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਧਰਨੇ ਨੂੰ ਸਮਾਪਤ ਨਹੀਂ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।